ਕੀ ਵੇਖਣ ਡੇ ਮੰਮੀ ਜੀ?
ਕੁਛ ਨੀ, ਆ ਵਿਹਲੇ ਆ, ਕੀ ਕਰਨਾ ਈ, ਫੋਨ ਹੀ ਵੇਖਣ ਡਈ ਹਾਂ। ਹੋ ਗਈ ਵਿਹਲੀ ਤੂੰ?
ਹਾਂਜੀ ਮੰਮੀ ਜੀ, ਹੋ ਗਈ।
ਅੱਛਾ, ਹਾਏ ਹਾਏ, ਬਾਹਾਂ ਤੇਰੀਆਂ ਖਾਲੀ ਆ, ਚੂੜਾ ਕਿੱਥੇ ਈ ਓ?
ਚੂੜਾ ਮੰਮੀ ਜੀ ਮੇਰੇ ਖਾਰਚ ਜੀ ਹੋਣ ਡਈ, ਮੈਂ ਲਾਤਾ।
ਆਏ ਹਾਏ, ਤੇ ਪੁੱਤ ਤੂੰ ਮੈਨੂੰ ਦੱਸਿਆ ਵੀ ਨੀਗਾ। ਏਦਾਂ ਥੋੜਾ ਚੂੜਾ ਲਾਈਦਾ ਵਾ, ਕਿਤੇ ਸਗਨਾਂ ਸਵਾਰਥਾਂ ਨਾਲ ਚੂੜਾ ਲਾਈਦਾ ਵਾ। ਤੇ ਕੁੜੀਆਂ ਦੇ ਦੋ ਦੋ ਚੂੜੇ ਹੰਢਾ ਲੈਂਦੀਆਂ ਨੇ ਪਾ ਕੇ, ਤੇ ਤੂੰ ਇੱਕ ਹੀ ਨੀ ਹੰਢਾਇਆ।
ਮੰਮੀ ਜੀ, ਮੈਂ ਕੁਆਰੀ ਹੁੰਦਿਆਂ ਵੀ ਨਹੀਂ ਕੋਈ ਚੂੜੀ ਚਾੜੀ ਪਾਈ ਤੇ ਫਿਰ ਮੈਨੂੰ ਹੋਰ ਤਰ੍ਹਾਂ ਹੁੰਦਾ ਸੀਗਾ।
ਪੁੱਤ ਮੇਰੀ ਗੱਲ ਸੁਣ, ਕੁਵਾਰਿਆਂ ਤੇ ਚੱਲ ਕੁੜੀਆਂ ਨਹੀਂ ਪਾਉਂਦੀਆਂ, ਕਈਆਂ ਨੂੰ ਸ਼ੌਂਕ ਹੁੰਦਾ ਪਾ ਲੈਂਦੀਆਂ ਵਾ ਤੇ ਕਈ ਨਹੀਂ ਪਾਉਂਦੀਆਂ, ਤੇ ਵਿਆਹਾਂ ਤੇ ਸਭ ਕੁਛ ਪਾਈਦਾ ਹੀ ਆ ਨਾ।
ਅੱਛਾ।
ਆਹੋ, ਤੇ ਤੂੰ ਮੈਨੂੰ ਦੱਸ ਕੇ ਲਾਉਂਦੀ ਆ, ਐਡੀ ਛੇਤੀ ਥੋੜੀ ਪਈ ਚੂੜਾ ਲਾਉਣ ਦੀ। ਬਹੁਤੀ ਗੱਲ ਹੀ ਅਲਰਜੀ ਲੁਰਜੀ ਹੋਈ ਹੋਣੀ ਆ, ਤਾਂ ਕਰਕੇ ਖਾਰਸ਼ ਹੁੰਦੀ ਹੋਣੀ ਆ, ਤੇ ਕੋਈ ਗੋਲੀ ਗਾਲੀ ਖਾ ਲੈਣੀ ਸੀ ਅਲਰਜੀ ਦੀ ਤੂੰ।
ਤੇ ਮੰਮੀ ਜੀ, ਮੈਨੂੰ ਕੀ ਇਹ ਗੱਲ ਦਾ ਪਤਾ ਇਹ ਮੈਂ ਦਾ ਦਾ ਲਾਤਾ। ਮੈਂ ਇਹਦੀ ਕਿਹੜੀ ਕੋਈ ਗੱਲ ਆ, ਓਦਾਂ ਹੀ ਪਾਈਆਂ ਚੂੜੀਆਂ, ਲਾ ਹੀ ਦੇਈਦੀਆਂ ਹੋਣੀਆਂ।
ਏਦਾਂ ਨੀ ਇਹ ਚੂੜੀਆਂ ਹੁੰਦੀਆਂ ਪੁੱਤ, ਇਹ ਸਗਨਾਂ ਦਾ ਚੂੜਾ ਹੁੰਦਾ ਵਾ, ਆਮ ਚੂੜੀ ਥੋੜੀ ਹੁੰਦੀ ਆ ਇਹ। ਉਹ ਤੇ ਚੱਲ ਕਦੀ ਪਾ ਲੀਆਂ, ਜੇ ਨਾ ਹੋਇਆ ਲਾਉਣੀਆਂ ਤੇ ਲਾਹ ਵੀ ਦਿੱਤੀਆਂ, ਕਈ ਵਾਰੀ ਟੁੱਟ ਵੀ ਜਾਂਦੀਆਂ ਵਾ, ਕੋਈ ਗੱਲ ਨਹੀਂ ਆ। ਇਹ ਸਗਨਾਂ ਦੇ ਕੰਮ ਹੁੰਦੇ ਆ ਤੇ ਸਗਨਾਂ ਨਾਲ ਹੀ ਇਹ ਵਧਾਈਦਾ ਵਾ ਚੂੜਾ।
ਅੱਛਾ।
ਹਾਂ।
ਚਲੋ ਕੋਈ ਗੱਲ ਨਹੀਂ, ਮੈਂ ਫੇਰ ਪਾ ਲੂੰਗੀ।
ਚੱਲ ਕੋਈ ਨੀ, ਹੁਣ ਜੇ ਤੂੰ ਨਹੀਂ ਪਾਉਣਾ ਤੇ ਕੋਈ ਗੱਲ ਨੀ, ਜੇ ਲਾ ਹੀ ਦਿੱਤਾ ਵਾ ਤੇ ਨਾ ਵੀ ਪਾਈ ਹੁਣ ਕੋਈ ਗੱਲ ਨੀ। ਤੇ ਪਰ ਇਹ ਗੱਲ ਵਾ ਵੀ ਕੋਈ ਕੰਮ ਕਰਦੀ ਹੁੰਦੀ ਨਾ ਏਦਾਂ ਦਾ ਤੇ ਮੈਨੂੰ ਦੱਸ ਕੇ ਕਰਿਆ ਕਰ।
ਠੀਕ ਆ ਮੰਮੀ ਜੀ, ਉਹ ਮੈਨੂੰ ਪਤਾ ਹੀ ਨਹੀਂ, ਮੈਂ ਤੁਹਾਡੀ ਸਲਾਹ ਲੈ ਲੈਂਦੀ ਸਗੋਂ।
ਆਹੋ, ਇਸ ਤਰ੍ਹਾਂ ਨੀ ਵਧਾਈਦਾ ਹੁੰਦਾ ਚੂੜਾ, ਸਗਨਾਂ ਨਾਲ ਲਾਈਦਾ ਵਾ ਇਹ।
ਠੀਕ ਹੈ। ਚਲੋ ਮੰਮੀ ਜੀ, ਕੱਪੜੇ ਪਏ ਧੋ ਕੇ ਪ੍ਰੈਸ ਕਰਨ ਵਾਲੇ, ਫਿਰ ਮੈਂ ਉਹ ਕਰ ਲਾਂ।
ਚੱਲ ਕਰ ਲਾ ਫਿਰ, ਲਾਈਟ ਦਾ ਵੀ ਨੀ ਪਤਾ ਹੁੰਦਾ ਹਨਾ, ਬੰਦ ਹੋ ਜਾਂਦੀ ਕਿਸੇ ਵੇਲੇ।
ਹਾਂਜੀ, ਫੇਰ ਕਿਤੇ ਨਾ ਕਿਤੇ ਜਾਣਾ ਪੈਂਦਾ, ਫਿਰ ਪਾ ਕੇ ਬੰਦਾ ਚੱਲ ਜਾਂਦਾ।
ਠੀਕ ਆ, ਠੀਕ।
ਹਾਂਜੀ। ਕੀ ਕਰਨ ਡੇ ਜੇ?
ਕਰਨ ਕੀ ਡਿਆ ਵਾਂ? ਗੋਡੀ ਕਰਨ ਡਿਆ। ਤੈਨੂੰ ਨੀ ਲੱਭਣ ਡਿਆ?
ਫੋਨ ਵੇਖਣ ਲੱਭਣ ਤੇ ਡਿਆ, ਮੈਂ ਤਾਂ ਓਦਾਂ ਹੀ ਬੋਲ ਪਈ ਆ।
ਬੋਲ ਪਈ ਤੂੰ ਇੱਥੇ।
ਗੁੱਸੇ ਜਿਹੇ ਚ ਬੜੇ ਲੱਗਣ ਡੇ।
ਤੂੰ ਮੇਰੇ ਗੁੱਸੇ ਨੂੰ ਕੀ ਕਹਿਣਾ ਵਾ? ਗੁੱਸੇ 'ਚ ਹੋਵਾਂ, ਪਿਆਰ 'ਚ ਹੋਵਾਂ, ਤੈਨੂੰ ਕੀ ਮਤਲਬ?
ਮਤਲਬ ਤੇ ਹੈਗਾ ਆ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਮੈਨੂੰ ਸਿਆਲ ਵਾਲੇ ਕੱਪੜੇ ਬਣਾ ਦਿਓ ਥੋੜੇ ਜਿਹੇ।
ਕਿਉਂ, ਸਿਆਲ ਵਾਲੇ ਕੱਪੜੇ ਬਣਾ ਦੋ, ਹੈ ਨਹੀਂ ਤੇਰੇ ਕੋਲ?
ਹੈ ਨੀ, ਬਸ ਇੱਕ ਦੋ ਕੋਟੀ ਆ ਵੀ ਕਦੀ ਲਾ ਲਈ ਦੀ ਕਦੀ ਪਾ ਲਈ ਦੀ, ਹੁਣ ਜੀ ਨੀ ਕਰਦਾ ਉਹ ਪਾਉਣ ਨੂੰ।
ਤੇ ਵਰੀ 'ਚ ਕੀ ਲਿਆਈ ਆ?
ਤੇ ਉਦੋਂ ਤੇ ਗਰਮੀ ਸੀ, ਉਦੋਂ ਤੇ ਸਿਆਲ ਵਾਲੇ ਥੋੜੀ ਕੱਪੜੇ ਲਿਆਉਣੇ ਸੀਗੇ, ਸਿਆਲ ਤੇ ਹੁਣ ਆਇਆ ਵਾ।
ਗਰਮੀ ਹੀ ਤੇ ਤੈਨੂੰ ਨਹੀਂ ਪਤਾ ਵੀ ਗਾਂਹ ਸਿਆਲ ਵੀ ਆਉਣਾ?
ਤੁਸੀਂ ਲਿਆ ਕੇ ਦੇਣੇ ਕਿ ਜਾਂ ਨਹੀਂ ਲਿਆ ਕੇ ਦੇਣੇ? ਗੱਲਾਂ ਹੀ ਗਾੜੀਆਂ ਦੇ ਕਰੀ ਜਾਂਦੇ ਆ।
ਲਿਆ ਕੇ ਦੇਣੇ ਇੱਥੇ ਤੈਨੂੰ। ਮੇਰੇ ਕੋਲ ਤੇ ਆਪ ਕੋ ਹੈ ਨਹੀਂ, ਤੈਨੂੰ ਕੀ ਲਿਆਦਾ?
ਤੇ ਤੁਹਾਡੇ ਕੋਲ ਹੋਣੇ ਹੀ ਆ ਪਹਿਲੇ।
ਪਹਿਲੇ ਹੋਣੇ। ਭਰਾ, ਮੇਰੇ ਕੋਲ ਇੰਨਾ ਖਰਚਾ ਨਹੀਂ ਵਾਰਾ ਖਾਂਦਾ, ਠੀਕ ਆ? ਕਦੇ ਉਹ ਲਿਆ ਦੋ ਤੇ ਕਦੇ ਉਹ ਲਿਆ ਦੋ।
ਤੇ ਮੈਂ ਠੰਡ 'ਚ ਏਦਾਂ ਹੀ ਰਹਿਣਾ ਦੱਸ?
ਏਦਾਂ ਕੋ ਰਹਿਣਾ ਵਾ? ਕੰਬਲ ਹੈਗਾ ਨਾ, ਲੈ ਕੇ ਸੁੱਤੀ ਰਿਹਾ ਕਰ।
ਤੇ ਜਦੋਂ ਮੈਂ ਕੰਮ ਕਰਨਾ ਫਿਰ ਕੰਬਲ ਦੀ ਬੁੱਕਲ ਮਾਰ ਕੇ ਤੇ ਤੁਰੀ ਫਿਰਿਆ ਕਰੂੰ। ਫਿਰ ਮੈਂ ਕੰਬਲ ਹੀ ਸੰਭਾਲੂੰ, ਕੰਮ ਤੇ ਮੈਂ ਕਰਨਾ ਨਹੀਂ ਕੋਈ, ਹੋਣਾ ਹੀ ਨਹੀਂ ਮੇਰੇ ਕੋਲ।
ਹੋਣਾ ਨਹੀਂ ਤੇਰੇ ਕੋਲ। ਆਹੋ, ਤੇ ਤੈਨੂੰ ਬਹਾਨਾ ਹੀ ਚਾਹੀਦਾ ਵਾ।
ਬਹਾਨੇ ਵਾਲੀ ਇਹ 'ਚ ਕਿਹੜੀ ਗੱਲ ਆ? ਤੁਸੀਂ ਕੰਬਲ ਦੀ ਬੁੱਕਲ ਮਾਰ ਕੇ ਤੁਰੇ ਫਿਰੋ।
ਮੇਰੇ ਹੱਥ ਵਸ ਕੁਛ ਨਹੀਂ ਭਰਾਵਾ। ਜੇ ਲੈਣੇ ਆ ਤਾਂ ਮੰਮੀ ਨਾਲ ਜਾ ਕੇ ਗੱਲ ਕਰ ਲਈ, ਆਪੇ ਲੈ ਦੂਗੀ।
ਪਹਿਲਾਂ ਹੁਣ ਮੈਂ ਤੁਹਾਨੂੰ ਕਹਿਣ ਡਈ ਆ, ਮੁੜ ਕੇ ਮੈਂ ਮੰਮੀ ਨੂੰ ਜਾ ਕੇ ਕਹੂੰਗੀ। ਤੇ ਤੁਹਾਡੀ ਤੇ ਇੱਕ ਸਲਾਹ ਵਾ।
ਮੰਮੀ ਨੂੰ ਜਾ ਕੇ ਕਿੱਥੇ ਕਹਿਣਾ? ਮੰਮੀ ਇਸੇ ਘਰ 'ਚ ਹੀ ਆ।
ਘਰ 'ਚ ਤੇ ਹੈਗੇ ਹੀ ਆ, ਫਿਰ ਵੀ ਤੁਹਾਡੀ ਤੇ ਸਲਾਹ ਹੀ ਆ। ਤੁਸੀਂ ਕਹੋ ਮੰਮੀ ਨੂੰ ਤੇ ਫਿਰ ਜਾ ਕੇ ਲਿਆ ਦਿਓ।
ਸਲਾਹ ਤੇ ਮੇਰੀ ਤਾਂ ਹੋਵੇ ਜੇ ਮੇਰੇ ਪੱਲੇ ਕੱਖ ਹੋਵੇ। ਮੇਰੇ ਕੋਲ ਕੀ ਆ? ਸਲਾਹ ਹੀ ਹੈ। ਸਲਾਹਾਂ ਨਾਲ ਨਹੀਂ ਆਉਂਦੇ ਹੁੰਦੇ ਕੱਪੜੇ, ਪੈਸਿਆਂ ਨਾਲ ਆਉਂਦੇ ਆ, ਤੇ ਉਹ ਮਾਤਾ ਕੋਈ ਆ।
ਚੱਲ ਰਹਿਣ ਦੋ, ਕੋਈ ਗੱਲ ਨਹੀਂ, ਮੈਂ ਲਿਆਂਦੀ ਨਹੀਂ।
ਲੈਂਦੀ ਨਹੀਂ ਤੂੰ। ਆ ਜਾਂਦੀ ਮੂੰਹ ਚੁੱਕ ਕੇ ਕੋਈ ਨਾ ਕੋਈ ਟੈਨਸ਼ਨ ਪਾਉਣ, ਆਹ ਕਰ ਦੋ, ਉਹ ਕਰ ਦੋ। ਮੈਂ ਤੇ ਵਿਆਹ ਕਰਾ ਕੇ ਪਛਤਾਉਣ ਡਿਆ। ਵਿਆਹ ਕਾਹਦਾ ਫਾਹ ਹੀ ਹੈਗੇ।
ਇੱਕ ਤੇ ਇਹੋ ਜਿਹੇ ਕੰਮ ਹੀ ਨਹੀਂ ਨਿਬੜਦੇ। ਬੰਦੇ ਤਾਂ ਕਹਿ ਕੇ ਐ ਹੋ ਜਾਂਦੇ ਨਾ ਸੁਰਖਰੂ ਕਿ ਤੁਸੀਂ ਕੀ ਕਰਦੀਆਂ ਸਾਰਾ ਦਿਨ ਵਿਹਲੀਆਂ ਰਹਿੰਦੀਆਂ ਆ। ਕਦੀ ਇਹਨਾਂ ਨੂੰ ਧੋ ਲੋ, ਫਿਰ ਪਾਓ, ਫਿਰ ਲਾਓ, ਫਿਰ ਜੋੜ ਜੋੜ ਰੱਖੋ ਥਾਂੋਂ ਥਾਈਂ। ਅਜੇ ਆਂਦੇ ਕਰਦੀਆਂ ਕੁੱਖ ਨਹੀਂ ਆ। ਤੇ ਕਿਤੇ ਬੀਬੀਆਂ ਦਾ ਸਾਰਾ ਦਿਨ ਧੂੰ ਨਿਕਲ ਜਾਂਦਾ। ਮੈਨੂੰ ਆਂਦੇ ਸੁਖਵਿੰਦਰ ਖੇਡਦੀ ਰਹਿੰਦੀ। ਖਿਜੇ ਨਾ ਤੇ ਬੰਦਾ ਹੋਰ ਕੀ ਕਰੇ? ਸਿਆਲ 'ਚ ਇੱਕ ਤੇ ਲੀੜਿਆਂ ਦੀਆਂ ਲੱਥਦੀਆਂ ਵੀ ਪੰਡਾਂ ਦੀਆਂ ਪੰਡਾਂ ਵਾਂ। ਅਜੇ ਝੋਨਾ ਵੀ ਪਾਉਣ ਵਾਲਾ ਤੇ ਵੇਖ ਕਿੱਦਾਂ ਮਹਾਰਾਜੇ ਦੋਵੇਂ ਬੈਠੇ ਫੋਨ ਦੇ ਦੁਆਲੇ ਹੋਏ ਆ। ਖਲੋ ਜਾ ਹਾਂ, ਤੁਹਾਨੂੰ ਤੇ ਦੱਸਦੀ ਆ ਮੈਂ, ਖਲੋ ਜਾ। ਆਪਣੇ ਆਪ ਤੁਹਾਨੂੰ ਕੋਈ ਦੀਦਾ ਹੀ ਨਹੀਂ ਕੰਮ ਵੀ ਲਾਗੋਂ ਮਾਂ ਦੇ ਕਰਾਉਣਾ ਕੋ। ਫੇਰ ਆਂਦੇ ਮੰਮੀ ਸਾਨੂੰ ਖਿੱਚ ਖਿੱਚ ਕੇ ਬੋਲਦੀ ਆ, ਖਿੱਚ ਖਿੱਚ ਕੇ ਤੂੰ ਸਾਨੂੰ ਕਹਿੰਦੀ ਕੰਮ। ਜਿਹੜਾ ਕੰਮ ਦੇ ਨਿਆਣਾ ਉਹੀ ਆਪਣੇ ਆਪ ਬੰਦਾ ਕਰ ਲੈਂਦਾ ਵਾ। ਨਾ ਕੁਛ ਨਹੀਂ, ਮੈਂ ਤੇ ਸੱਚੀ ਕਹਿ ਕਹਿ ਕੇ ਸਾਰਿਆਂ ਨੂੰ ਥੱਕ ਜਾਂਦੀ ਆ। ਸੁਮਨ ਦਾ ਆਂਦੇ ਹੁੰਦੇ ਸੀ, ਸੁਮਨ ਕੋ ਕੰਮ ਕਰਦੀ, ਉਹਨੂੰ ਵੀ ਇਦਾਂ ਹੀ ਕਹਿ ਕਹਿ ਕਰਾਉਂਦੀ ਹੁੰਦੀ ਸੀ। ਖਲੋ ਜਾ, ਮੈਂ ਜਰਾ ਕੁ ਪਹਿਲਾਂ ਇਹਨਾਂ ਨੂੰ ਦੱਸਾਂ, ਫੇਰ ਹੀ ਕਰਦੀ ਆ ਕੁਛ। ਰਣਬੀਰ।
ਹਾਂਜੀ।
ਨਹੀਂ ਤੇ ਤੁਹਾਨੂੰ ਕੋਈ ਕੰਮ ਕੁੰਮ ਦਾ ਨਹੀਂ ਪਤਾ? ਇੱਥੋਂ ਨਿਕਲ ਆਊਂਗਾ ਬਾਹਰ।
ਤੇ ਅੱਗੇ ਵੀ ਬਾਹਰ ਹੀ ਬੈਠੇ ਆ।
ਅੱਛਾ, ਇਹਨਾਂ ਤੈਨੂੰ ਪਤਾ ਵੀ ਅਸੀਂ ਬਾਹਰ ਬੈਠੇ ਆ। ਜੇ ਤੁਸੀਂ ਬਾਹਰ ਬੈਠੇ ਹੋ ਤੁਹਾਨੂੰ ਕੰਮ ਨਾ ਦਿਖੇ ਕੋਈ?
ਕੰਮ ਕੰਮ ਮੰਮੀ ਤੁਸੀਂ ਬਸ ਇੱਕੋ ਹੀ ਗੱਲ ਰੋਜ਼ ਕਰੀ ਜਾਣੀ, ਕੰਮ ਕੰਮ ਕੰਮ। ਕਿਹੜਾ ਕੰਮ ਕਰਾ ਦਈਏ ਤੁਹਾਡੇ ਨੂੰ?
ਹਾਏ ਵੀ ਤੁਹਾਨੂੰ ਕੋਈ ਸਮਝ ਨਹੀਂ ਲੱਗਦੀ ਵੀ ਮਾਂ ਸਾਡੀ ਕੱਲੀ ਡਈ ਰਹਿੰਦੀ, ਫੇਰ ਆਂਦੇ ਸਾਨੂੰ ਖਿੱਝ ਖਿੱਝ ਪੈਂਦੀ, ਸਾਨੂੰ ਖਿੱਝ ਖਿੱਝ ਪੈਂਦੀ। ਮੈਨੂੰ ਦੱਸੋ ਵੀ ਮੈਂ ਕਿੱਥੇ ਚਲ ਜਾ?
ਮੈਨੂੰ ਨਹੀਂ ਪਤਾ ਕਿੱਥੇ ਚੱਲ ਜਾ। ਹੁਣ ਬੁੱਢੀਆਂ ਵਾਲੇ ਕੰਮ ਬੁੱਢੀਆਂ ਕਰਨੇ, ਮੈਂ ਥੋੜੀ ਕਰਨੇ।
ਅੱਛਾ, ਤੁਹਾਨੂੰ ਰੋਟੀ ਖਾਣ ਦਾ ਹੀ ਪਤਾ ਵੀ ਅਸੀਂ ਰੋਟੀ ਖਾਣੀ ਕੱਲੀ, ਹੋਰ ਅਸੀਂ ਕੁਛ ਨਹੀਂ ਲਾਗੋਂ ਕਰਾਉਣਾ।
ਤੇ ਜਿਹੜਾ ਇੰਨਾ ਸਵੇਰ ਦਾ ਤੁਹਾਡੇ ਲਾਗੋਂ ਥੋੜਾ ਥੋੜਾ ਨਿੱਕਾ ਮੋਟਾ ਕੰਮ ਕਰਾਈ ਜਾਂਦੇ, ਉਹ ਨਹੀਂ ਤੁਹਾਨੂੰ ਚੇਤਾ ਹੁੰਦਾ।
ਮੈਨੂੰ ਤਾਂ ਕੋਈ ਲੱਭਾ ਨਹੀਂ ਭਰਾ, ਮੈਂ ਤਾਂ ਕੱਲੀ ਫਾਹੇ ਲੱਗੀ ਸਵੇਰ ਦੀ।
ਓ ਠੀਕ ਆ,
ਨਹੀਂ।
ਵੀਰੇ, ਇਹ ਤੇ ਉਹ ਰੀਲਾਂ ਵਾਲੀ ਗੱਲ ਹੋ ਗਈ ਓ। ਸਾਰੀ ਦਿਹਾੜੀ ਮਾਪੇ ਕੰਮ ਕਰਾ ਕੇ ਆਂਦੇ ਓ ਦੂਜਿਆਂ ਨੂੰ ਵੀ ਮੁੜ ਕੇ ਕੀਤਾ ਹੀ ਕੁਛ ਨੀ ਇਹਨਾਂ ਨੇ, ਕੀਤਾ ਹੀ ਕੁਛ।
ਸਹੀ ਗੱਲ ਏ, ਆਹੋ ਹੀ ਗੱਲ, ਇਹੋ ਗੱਲ।
ਅੱਛਾ ਇੰਡੀਆ ਜਾਂ ਤੈਨੂੰ ਬੜੀਆਂ ਗੱਲਾਂ ਆਉਂਦੀਆਂ।
ਐਵੇਂ ਹੀ ਆਉਂਦੀਆਂ ਗੱਲਾਂ।
ਹਾਂ, ਉਹ ਬੜਾ ਢੇਰ ਲੱਗਾ ਝੋਨੇ ਦਾ, ਉਹ ਉਹਨੂੰ ਇੰਨਾ ਢੱਕਿਆ ਵੀ ਜਿੱਦਾਂ ਕਿਤੇ ਉਹਨੂੰ ਕੈਂਬਰ ਪੈਣ ਡਿਆ, ਉਹਨੂੰ ਠੰਡ ਹੀ ਬੜੀ ਲੱਗ ਚੱਲੀ।
ਮੇਰੇ ਵੱਸ ਦੀ ਤੇ ਨਹੀਂ ਗੱਲ, ਸੋਚਣਾ ਵਾ, ਇਹਨੂੰ ਕਹੋ ਜੋ ਕਹਿਣਾ, ਮੇਰੇ ਬਾਹਰ।
ਤੇਰੇ ਵੱਸ ਦੀ ਤੇ ਇਹੋ ਹੀ ਗੱਲ ਵਾ ਵੀ ਥਾਲੀ 'ਚ।
ਅੱਛਾ, ਇਹ ਵੀ ਮੇਰੇ ਨਾਲ ਹੀ ਫੋਨ ਵੇਖਣ ਡਿਆ ਸੀ, ਕਿੱਡਾ ਚਲਾਕ ਵਾ ਹੁਣ।
ਨਹੀਂ, ਤੇਰੇ ਵੱਸ ਦੀ ਮੇਰੀ ਗੱਲ ਸੁਣ ਨਿੱਕਾ, ਇਹੋ ਹੀ ਗੱਲ ਆ ਵੀ ਥਾਲੀ 'ਚ ਰੱਖ ਲੈਣੀਆਂ ਤੇ ਖਾ ਲੈਣੀਆਂ ਤੇ ਬਾਹਰ ਤੁਰ ਪੈਣਾ।
ਚਲਾ ਕਾਹਦਾ?
ਹੈਂ, ਉਹਨੂੰ ਜਿਹਨੂੰ ਇੰਨਾ ਢੱਕਿਆ ਵਾ, ਉਹਨੂੰ ਵੀ ਕਿਤੇ ਉਹਨੂੰ ਠੰਡ ਨਾ ਲੱਗ ਜੇ, ਉਹਨੂੰ ਤੁਹਾਨੂੰ ਪਤਾ ਨਹੀਂ ਵੀ ਬੋਰੇ 'ਚ ਪਾਉਣਾ ਕਿ ਨਹੀਂ ਪਾਉਣਾ।
ਪਾ ਦਾਂਗੇ ਬੋਰੇ ਚ, ਉਹ ਕਿਤੇ ਇੱਥੇ ਰਹਿਣਾ ਵਾ, ਉਹ ਕਿਤੇ ਉੱਡ ਤੇ ਨਹੀਂ ਚੱਲਿਆ।
ਪਾ ਦਾਂ।
ਝੋਨਾ ਨਹੀਂ ਨਾ ਵੀਰ ਪਾਉਣਾ ਬੋਰਿਆਂ 'ਚ, ਤੇ ਮੈਨੂੰ ਪਾਓ ਬੋਰੇ 'ਚ ਤੇ ਮੈਨੂੰ ਕਿਤੇ ਨਹਿਰ ਨੂੰ ਤੇ ਸੁੱਟ ਆਓ ਭਰਾ, ਮੇਰੀ ਤੇ ਜਾਨ ਸੌਖੀ ਹੋਵੇ।
ਹੂੰ। ਨਾ ਮੰਮੀ ਏਦਾਂ ਨਾ ਕਹਿ,
ਹੋਏ ਹੋਏ ਹੋਏ, ਇੰਨਾ ਦੁੱਖ ਤੈਨੂੰ ਮਾਂ ਦਾ ਹੁਣ ਆਇਆ ਵੇ।
ਉਹ ਦੁੱਖ ਨਹੀਂ ਆਇਆ।
ਹਾਂ।
ਝੋਨਾ ਪਾਉਣਾ ਸਾਨੂੰ ਸੌਖਾ ਵਾ, ਤੁਹਾਡੀ ਬੋਰੀ ਚੁੱਕਣੀ ਪਤਾ ਕਿੰਨੀ ਭਾਰੀ, ਕ੍ਰੇਨ ਮੰਗਾਉਣੀ ਪੈਣੀ ਮੈਨੂੰ।
ਅੱਛਾ, ਲੋ ਜਾ, ਮੈਂ ਕਰੇਨ ਦਵਾਂ ਤੈਨੂੰ, ਲੋ ਜਾ, ਲੋ ਜਾ ਕਰੇਨ ਦਵਾਂ।
ਪੈ ਗਿਆ ਈ ਹੱਥ ਝਾੜੂ।
ਹੈਂ, ਕਿੱਡੀ ਅੱਤ ਚੁੱਕੀ ਇਹਨਾਂ ਨੇ ਵੇਖ। ਹੈਂ, ਆ ਬੰਦਾ ਫਰਸ਼ ਤੇ ਮਾਰੇ ਨਾ ਮਾਰੇ ਝਾੜੂ, ਇਹਨਾਂ ਦੇ ਦੁਆਲੇ ਸੱਚੀ ਰੋਜ਼ ਫਿਰਨਾ ਹੀ ਚਾਹੀਦਾ। ਐਵੇਂ ਲੋਕੀ ਆਂਦੇ ਆ ਲੱਤਾਂ ਦੇ ਭੂਤ ਜਿਹੜੇ ਆ ਬਾਤਾਂ ਨਾਲ ਨਹੀਂ ਮੰਨਦੇ ਹੁੰਦੇ। ਕਿੱਡੀ ਕੁੜੇ ਵੇਖ ਕਿੱਡੇ ਮਾਂ, ਮੈਂ ਕਿਹਾ ਮਾਂ ਦਾ ਦੁੱਖ ਹੀ ਬੜਾ ਕੀਤਾ ਮੁੰਡੇ ਨੇ। ਵੇਖ ਕਿੱਦੀਆਂ ਗੱਲਾਂ ਬਣਾ ਕੇ ਗਿਆ ਈ ਮੈਨੂੰ, ਤੇ ਕੰਮ ਫੇਰ ਨਹੀਂ ਕਰਕੇ ਗਏ। ਰਹਿਣ ਦੇ ਵਿਆਹ, ਮੀਂਹ ਆ ਗਊ ਤੇ ਭਿੱਜੂ ਤੇ ਭਿੱਜੇ, ਮੈਂ ਨਹੀਂ ਹੁਣ ਇਹਦੇ ਵੱਲ ਵੇਖਣਾ। ਰਹਿਣ ਦੇ, ਮੈਂ ਵੀ ਬਹਿਨੀ ਮੰਜੀ ਤੇ ਮਜੇ ਨਾਲ। ਆਹ ਇਹਨਾਂ ਨੂੰ ਤਾਂ ਪਤਾ ਨਹੀਂ ਲੱਗਦਾ ਕੋ, ਸਗੋਂ ਮਖੌਲ ਕਰਕੇ ਤੇ ਐਵੇਂ ਆਂਦੇ ਉਹ ਕੀ ਪਤਾ ਨੀ ਕੀ, ਮੈਨੂੰ ਤੇ ਖਾਣ ਵੀ ਭੁੱਲ ਗਏ ਆ। ਜਲਾਏ ਦੀਆਂ ਮਾਂ ਨਾਲ ਮਸਕਰੀਆਂ। ਇਹ ਤੇ ਹੱਸ ਖੇਡ ਕੇ ਚੱਲ ਗਏ ਈ, ਕੰਮ ਫੇਰ ਉੱਥੇ ਦਾ ਉੱਥੇ ਹੀ।
ਹੈਲੋ।
ਹਾਂਜੀ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ।
ਠੀਕ ਠਾਕ ਆ?
ਹਾਂਜੀ ਹਾਂਜੀ, ਹੋਰ ਕੀ ਕਰਦੇ ਹੋ?
ਉਹ ਨਹੀਂ, ਪਾਠ ਕਰਕੇ ਹਟਿਆ ਸੀ ਮੈਂ।
ਅੱਛਾ ਅੱਛਾ।
ਹਾਂ, ਰਾਜਦੀਪ ਦਾ ਕੀ ਹਾਲ ਆ?
ਠੀਕ ਠਾਕ ਆ ਰਾਜਦੀਪ ਵੀ।
ਘਰੇ ਸਾਰੇ ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਠਾਕ।
ਅੱਛਾ, ਆਇਆ ਸੋਮਾ ਦਾ ਫੋਨ ਫਾਨ ਕਰੀ?
ਸੁਮਨ ਦਾ ਫੋਨ ਯਾਰ ਮੈਨੂੰ ਤੇ ਨਹੀਂ ਆਇਆ ਹੋਇਆ, ਉੱਧਰ ਭਾਵੇਂ ਆਇਆ ਹੋਏ।
ਅੱਛਾ, ਉਧਰ ਆਇਆ ਸੀ ਹੈਂ?
ਹਾਂਜੀ ਹਾਂਜੀ।
ਤੇ ਤੂੰ ਕਰ ਲੈਣਾ ਸੀ।
ਮੈਂ ਦੱਸ ਮੈਂ ਕਾਹਦੇ ਲਈ ਕਰਾਂ, ਮੇਰਾ ਨੀ ਦਿਲ ਕਰਦਾ ਜਦੋਂ ਅਗਲੀ ਮੈਨੂੰ ਨੀ ਕਰਦੀ ਤੇ ਮੈਂ ਐਵੇਂ ਕਦੀ ਕਰਦੀ ਰਵਾਂ ਫੋਨ ਉਹਨੂੰ।
ਲੈ ਤਾਂ ਕੀ ਆ, ਚਲੋ ਨਿਆਣੀ ਸਿਆਣੀ ਨਾਲੇ ਨਾਲ ਨਹੀਂ ਉਹਨੇ ਕੀਤਾ ਹੋਣਾ ਤੈਨੂੰ।
ਆਹੋ, ਨਿਆਣੀ ਸਿਆਣੀ ਆ, ਉਹਨੂੰ ਸਾਰਾ ਹੀ ਪਤਾ ਵਾ।
ਤਾਂ ਤੂੰ ਆਪ ਆ ਸਾਰਾ ਪਤਾ ਵਾ ਤੇ ਤੂੰ ਇੰਨੀ ਆਕੜ ਕਿਉਂ ਰੱਖਦੇ ਕਿ ਤੂੰ ਪਤਾ ਕਰ ਲੈਂਦਾ, ਚੱਲ ਧੀ ਧਿਆਣੀ ਆ ਉਹ।
ਨਹੀਂ, ਮੇਰੀ ਆਕੜ ਕਾਹਦੀ ਆ ਜਦੋਂ ਅਗਲੀ ਨੂੰ ਨੀ ਪਤਾ, ਜਦੋਂ ਮੈਂ ਇੱਥੋਂ ਉਦਣ ਕਹਿ ਕੇ ਭੇਜਿਆ ਸੀਗਾ, ਮੈਂ ਸੁਮਨ ਹੁਣ ਫੋਨ ਫਾਨ ਕਰ ਦਿਆ ਕਰੀ, ਅੱਗੇ ਵੀ ਨੀ ਕਰਦੀ ਮੈਨੂੰ ਤੇ ਉਹਨੇ ਜਾ ਕੇ ਉਦਣ ਦਾ ਇੱਕ ਫੋਨ ਨੀ ਲਾਇਆ ਕਿਤੇ।
ਹੂੰ।
ਆਹੋ, ਤੇ ਮੈਂ ਕਿਹੜਾ ਉਹਨੂੰ ਮਾੜਾ ਵਰਤੀ ਆ, ਜਿੰਨਾ ਉਹ ਪਰ ਭਾਬੀ ਨੇ ਕੀਤਾ ਓਨਾ ਹੀ ਅਸੀਂ ਕੀਤਾ ਵਾ, ਅਸੀਂ ਕੋਈ ਵਿਤਕਰਾ ਪਾਇਆ ਉਹਦੇ ਨਾਲ?
ਯਾਰ ਵਿਤਕਰਾ ਕਾਹਦਾ ਪਾਉਣਾ ਤੂੰ ਜਾਣਾ, ਵਿਤਕਰੇ ਦੀ ਥੋੜੀ ਗੱਲ ਵਾ, ਵਿਤਕਰਾ ਨਹੀਂ ਪਾਉਣਾ ਉਹ ਤੇ ਚਲੋ ਕੋਈ ਗੱਲ ਨਹੀਂ, ਹੋਰ ਚਲੋ ਬੰਦਾ ਰਾਜੀ ਬਾਜੀ ਵਿਤਕਰੇ ਦੀ ਗੱਲ, ਚਲੋ ਚਾਹ ਪਾਣੀ ਉਹਨਾਂ ਨੂੰ ਪਤਾ ਆਏ ਘਰ ਕਿੰਨੀ ਹੁਣ ਹੋ ਕੇ ਗਏ ਆ।
ਹਾਂਜੀ ਹਾਂਜੀ, ਘਰ ਤੇ ਆਏ ਸੀ ਕਿ ਤੁਹਾਨੂੰ ਦੱਸਿਆ ਤੇ ਹੈ, ਚੇਤਾ ਭੁੱਲ ਗਿਆ ਵਾ।
ਅੱਛਾ ਅੱਛਾ,
ਹਾਂ।
ਠੀਕ ਆ ਠੀਕ ਆ, ਚੱਲ ਕੋਈ ਨੀ ਤੇ ਫੋਨ ਫਾਨ ਚੱਲ ਬੰਦਾ ਨੂੰ ਕਰ ਕੋ ਲੈਂਦਾ, ਚੱਲ ਤੁਸੀਂ ਹੋਣਾ ਤੂੰ ਰਾਜਦੀਪ ਹੋਣਾ, ਜੇ ਉਹ ਨਹੀਂ ਕਰਦੇ ਉਹ ਨਾ ਨਾ ਨਹੀਂ ਯਾਰ, ਤੂੰ ਹੋਣਾ ਰਾਜਦੀਪ ਨਾਲ ਲਿਆਉਣਾ ਚੱਲ ਜਾਣਾ।
ਕੋਈ ਨੀ, ਤੁਸੀਂ ਆਓਗੇ ਤੇ ਫਿਰ ਜਾਵਾਂਗੇ ਹੁਣ ਕਿ ਮੈਂ ਇਕੱਲੀ ਐਵੇਂ ਭੁੜਕਦੀ ਜਾਵਾਂ।
ਚੱਲ ਮੈਂ ਆਵਾਂਗਾ ਫਿਰ, ਮੇਰੀ ਅਲੱਗ ਗੱਲ ਵਾ, ਮੈਂ ਤੇ ਫਿਰ ਜਾਣਾ ਹੀ ਆਪਣੀ ਭੈਣ ਨੂੰ ਮਿਲਣਾ। ਮੈਂ ਤੇ ਜਾਣਾ ਹੀ ਆ ਬਈ, ਅਸੀਂ ਤੇ ਛੁੱਟੀ ਹੁੰਦੀ ਪਾਲੀ ਆ ਬਈ।
ਠੀਕ ਆ। ਚੱਲ ਜਾਓ, ਅਸੀਂ ਕਿਹੜੇ ਦੋਖੀ ਤੁਹਾਡੀ ਭੈਣ ਦੇ।
ਦੋਖੀ ਤਾਂ ਤਾਂ ਹੀ ਤਾਂ ਫੋਨ ਨਹੀਂ ਕਰਦੇ।
ਠੀਕ ਆ।
ਬੰਦਾ ਰਾਜੀ ਬਾਜੀ ਪੁੱਛਦਾ ਵਾ ਵੀ ਕੀ ਹਾਲ ਚਾਲ ਵਾ ਵੀ ਚਲੋ ਬੰਦਾ।
ਨਹੀਂ, ਮੈਨੂੰ ਪੁੱਛਦੇ ਤੈਨੂੰ ਕੀਤਾ, ਤੁਹਾਨੂੰ ਕੀਤਾ ਉਹਨੇ ਫੋਨ?
ਹੈਂ, ਮੈਨੂੰ ਤੇ ਨਹੀਂ ਕੀਤਾ।
ਫੇਰ?
ਉਹ ਛੋਟੇ ਭਰਾ ਨਾਲ ਜ਼ਿਆਦਾ ਪਿਆਰ ਨਾਲ ਫਿਰ ਉੱਥੇ ਪਲੀ ਉੱਥੇ ਜ਼ਿਆਦਾ ਰਹੀ ਆ, ਮੈਂ ਬਾਹਰ ਆ।
ਤੇ ਬਾਹਰ ਆ ਤੇ ਤੁਹਾਨੂੰ ਫਰਜ਼ ਕਰ ਤੁਹਾਨੂੰ ਚੱਲ ਭਾਬੀਆਂ ਨਹੀਂ ਚੰਗੀਆਂ ਤੇ ਭਰਾ ਨੂੰ ਤੇ ਕਰ ਹੀ ਸਕਦੀ ਫੋਨ। ਤੁਹਾਨੂੰ ਕਰ ਲੈਂਦੀ, ਮੈਨੂੰ ਨਹੀਂ ਕਰਨਾ ਤੇ।
ਨਹੀਂ ਨਹੀਂ, ਭਰਾ ਨੂੰ ਭਰਾ ਨਾਲ ਬਥੇਰਾ ਕਰਦੀ ਆ, ਭਰਾ ਨਾਲ ਚਲ ਓਦਾਂ ਹੀ ਵਿਚਾਰੀ ਉਹਨੂੰ ਪੁੱਛ ਲੈਂਦੀ ਹੁੰਦੀ ਆ ਉਹ।
ਹੂੰ।
ਚੰਦਰ ਨੂੰ ਪੁੱਛ ਲੈਂਦੀ ਰਾਜੀ ਬਾਜੀ ਵੀ ਫੋਨ ਆਇਆ ਕਿ ਕਿੱਦਾਂ ਵੀਰ ਦਾ ਕਿੱਦਾਂ ਵਾ।
ਠੀਕ ਆ।
ਉਹ ਨਾਰਾਜ਼ ਹੋ ਗਿਆ ਨਾ, ਮੈਂ ਵਿਆਹ ਤੇ ਆਇਆ ਨਹੀਂ ਨਾ ਉਹਦੇ ਤਾਂ ਕਰਕੇ।
ਚਲੋ ਠੀਕ ਆ, ਕੋਈ ਗੱਲ ਨਹੀਂ, ਚਲੋ ਠੀਕ ਆ, ਫਿਰ ਮੈਂ ਬਾਅਦ ਚ ਕਰੂੰਗੀ ਗੱਲ, ਮੈਂ ਸਬਜ਼ੀ ਬਣਾ ਲਾਂ, ਮੈਨੂੰ ਲੇਟ ਹੋਣ ਡਈ ਆ।
ਹਾਂ ਚਲੋ ਠੀਕ ਆ ਫਿਰ, ਚੰਗਾ ਚੱਲ ਕਰ ਲਿਆ ਕਰ ਗੱਲਬਾਤ, ਚੰਗਾ।
ਹਾਂ ਠੀਕ ਆ, ਠੀਕ ਆ।
Okay okay.
Mummy ਆਉਣਾ ਮੈਂ, ਮਾੜਾ ਜਿਹਾ ਚੱਲਾ ਸੀ ਬਾਹਰ।
ਕਿੱਥੇ ਚੱਲਿਆ ਵਾਂ?
ਉਦਾਂ ਹੀ ਮਾੜਾ ਫਿਰ ਤੁਰ ਗਿਆ ਵਾਂ।
ਚੱਲ ਛੇਤੀ ਆ ਜੀ ਫਿਰ।
ਉਹ ਇੱਥੇ ਮੈਂ ਲੱਤਾਂ ਜਾਮ ਕਰਾ ਲਾਂ ਬਹਿ ਬਹਿ ਕੇ।
ਸਾਡੀਆਂ ਤੇ ਹੁੰਦੀਆਂ ਨਹੀਂ, ਅਸੀਂ ਵੀ ਤਾਂ ਘਰੇ ਹੀ ਰਹਿੰਦੇ ਆ।
ਜਾਮ ਹੀ ਆ ਕਹਿੰਦੇ ਤੇ ਰਹਿੰਦੇ, ਮੇਰੇ ਗੋਡੇ ਪੀੜ ਕਰਦੇ।
ਲੈ, ਉਹ ਤੇ ਹੁਣ ਉਮਰ ਦੇ ਹਿਸਾਬ ਨਾਲ ਹੋਣੇ ਹੀ ਆ।
ਚਲੋ ਠੀਕ ਆ, ਆਉਣਾ ਮੈਂ।
ਠੀਕ ਆ।
ਚੱਲੇ ਫੇਰ ਬਾਹਰ। ਮੰਮੀ ਜੀ ਵੀ ਇਹਨਾਂ ਨੂੰ ਡੱਕਦੇ ਹੀ ਨਹੀਂ ਹੈਗੇ। ਓਦਾਂ ਮੈਂ ਕਿਹਾ ਕੱਪੜੇ ਬਣਾ ਦਿਓ, ਉਦੋਂ ਤੇ ਕਹਿੰਦੇ ਮੇਥੋਂ ਹੈ ਨਹੀਂ ਕੁੱਖ ਵੀ। ਚਲ ਮੰਮੀ ਨੂੰ ਪੁੱਛਣੀ ਨਾ ਭਲਾ ਕਿੱਥੇ ਗਏ।
ਮੰਮੀ ਜੀ, ਇਹ ਫੇਰ ਕਿੱਧਰ ਨੂੰ ਨਿਕਲ ਗਏ ਅੱਜ?
ਹਾਂਜੀ। ਉਸ ਤਰ੍ਹਾਂ ਹੀ ਗਿਆ ਈ ਉਹ ਬਾਹਰ ਨੂੰ, ਦੱਸ ਕੇ ਗਿਆ ਉਸ ਤਰ੍ਹਾਂ ਤੇ ਮੈਨੂੰ, ਤੇ ਸਵੇਰ ਦਾ ਘਰੇ ਹੀ ਸੀਗਾ ਤੇ ਫਿਰ ਮੈਂ ਵੀ ਨੀ ਕੁਛ ਆਖਿਆ। ਮੈਂ ਤੇ ਆਖਿਆ ਮੈਂ ਛੇਤੀ ਆ ਜੀ, ਆਂਦਾ ਆ ਜਾਨਾ ਵਾ।
ਉਦਾਂ ਤਾਂ ਨਹੀਂ ਗਏ ਹੋਣੇ, ਪੀਣ ਹੀ ਗਏ ਹੋਣੇ ਆ।
ਨਹੀਂ, ਬਥੇਰੀ ਇਹਦੀ ਮੈਂ ਲਾਫਾ ਕੱਲ੍ਹ ਦੀ ਕੀਤੀ ਆ, ਨਹੀਂ ਪੀਂਦਾ ਹੁਣ।
ਕੋਈ ਭਰੋਸਾ ਨਹੀਂ ਹੈ ਮੰਮੀ ਜੀ ਇਹਨਾਂ ਦਾ।
ਨਹੀਂ, ਜਿੰਨੀ ਇਹਦੀ ਮੈਂ ਕੀਤੀ ਆ, ਮੈਨੂੰ ਉਮੀਦ ਤੇ ਨੀ ਗੀ ਵੀ ਪੀ ਕੇ ਆਊਗਾ।
ਤੁਹਾਨੂੰ ਉਮੀਦ ਨਹੀਂ, ਮੈਨੂੰ ਉਮੀਦ ਇਹਨਾਂ ਪੀ ਕੇ ਹੀ ਆਉਣੀ ਹੈ।
ਚਲੋ ਵੇਖੋ ਕਿਹੜੇ ਰੰਗ 'ਚ ਫਿਰ ਆਉਂਦਾ ਵਾ।
ਤੇ ਮੰਮੀ ਜੀ, ਮੈਂ ਇਹਨਾਂ ਨੂੰ ਕਹਿਣ ਡਈ ਆ ਮੈਨੂੰ ਸਿਆਲ ਵਾਲੇ ਕੱਪੜੇ ਬਣਾ ਦਿਓ ਤੇ ਗਾੜੀਆਂ 20 20 ਗੱਲਾਂ ਸੁਣਾਤੀਆਂ।
ਕਿਉਂ, ਕੀ ਆਂਦਾ ਈ?
ਕਹਿੰਦੇ ਮੈਥੋਂ ਹੈ ਹੀ ਕੁੱਖ ਨਹੀਂ, ਮੈਂ ਕਦੇ ਬਣਾ।
ਲੈ, ਹੈ ਕਿਉਂ ਨੀ ਕੁੱਖ? ਕੋਈ ਨੀ, ਘੱਲੂੰਗੀ ਮੈਂ ਤੁਹਾਨੂੰ ਸ਼ਹਿਰ ਤੇ ਫਿਰ ਬਣਾ ਲਿਆਇਓ। ਆਉਂਦਾ ਵਾ ਤੇ ਮੈਂ ਪੁੱਛਾਂਗੀ ਕਿਉਂ ਨੀ ਬਣਾਉਣੀ।
ਆਹੋ, ਕਹਿੰਦੇ ਪਿੱਛੋਂ ਨੀ ਲੈ ਕੇ, ਪਿੱਛੋਂ ਦੱਸ ਉਦੋਂ ਤੇ ਗਰਮੀਆਂ ਤੂੰ ਕਿੱਥੇ ਲੈ ਆਉਣੇ ਸਿਆਲ ਵਾਲੇ ਕੱਪੜੇ?
ਤੈਨੂੰ ਕਿਹਾ ਮੈਂ ਨੀ ਪਿੱਛੋਂ ਲਿਆਈ ਤੇ ਤੁਸੀਂ ਵਿਆਹ 'ਚ ਬਣਾਏ ਸੀਗੇ, ਗਰਮੀਆਂ 'ਚ ਬਣਾ ਲੈਣੇ ਸੀਗੇ। ਕੋਈ ਗੱਲ ਨੀ, ਲਿਆਵਾਂਗੇ ਆਪਾਂ।
ਇਹਨਾਂ ਨਾਲ ਤਾਂ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਆ, ਉਲਟਾ ਹੀ ਸਗੋਂ ਗੱਲ ਪੈਂਦੇ ਆ।
ਕੀ ਪਤਾ ਕਿਉਂ ਇਸ ਤਰ੍ਹਾਂ ਕਰਦਾ ਵਾ, ਮੈਂ ਤੇ ਬਥੇਰਾ ਕੁਛ ਸਮਝਾਉਂਦੀ ਆ ਇਹਨੂੰ, ਪਰ ਚੱਲ ਤੂੰ ਨਾ ਦਿਲ ਤੇ ਲਾਇਆ ਕਰ, ਕੋਈ ਗੱਲ ਨੀ ਆ।
ਨਹੀਂ ਮੰਮੀ ਜੀ, ਮੈਂ ਨੀ ਦਿਲ ਤੇ ਲਾਉਂਦੀ, ਇਹ ਸ਼ੁਰੂ ਤੋਂ ਇਦਾਂ ਹੀ ਕਰਦੇ।
ਨਹੀਂ, ਏਦਾਂ ਤਾਂ ਨਹੀਂ ਕਰਦਾ, ਹੁਣ ਸ਼ੁਰੂ ਤੋਂ ਕਿਹਦੇ ਨਾਲ ਕਰਨਾ ਸੀ? ਹੁਣ ਤੂੰ ਆਈ ਆ ਤੇ ਤੇਰੇ ਨਾਲ ਹੀ ਕਰਦਾ ਵਾ ਏਦਾਂ, ਮੇਰੇ ਨਾਲ ਕੀ ਕਰਨਾ ਸੀ? ਮੇਰੇ ਕੋਲ ਤੇ ਰੋਟੀ ਪੱਕੀ ਖਾਣੀ ਸੀ ਹਨਾ।
ਇਹਨਾਂ ਦਾ ਏਦਾਂ ਕਰਦੇ ਆ ਨਾ ਜਿਵੇਂ ਮੇਥੋਂ ਕੁਛ ਵੰਡਾਉਣਾ ਹੁੰਦਾ ਹੈ।
ਵੰਡਾਉਣਾ ਉਹਨੇ ਕੱਪੜੇ ਹੀ ਆ ਕਿ ਤੈਨੂੰ ਨਾ ਸਾਰੇ ਮਿਲ ਜਾਣ, ਮੈਂ ਵੀ ਅੱਧੇ ਲਵਾਂ, ਹੋਰ ਕੀ ਬਣਾਉਣਾ ਵਾ ਹੈਂ।
ਹਾਂ, ਉਹੀ ਗੱਲ ਹੈ ਕਿ।
ਨਹੀਂ ਨਹੀਂ, ਕੋਈ ਗੱਲ ਨੀ। ਆਉਂਦਾ ਵਾ ਤੇ ਫਿਰ ਮੈਂ ਕਹਿੰਨੀ ਆ।
ਹਾਂ, ਚਲੋ ਕਹਿ ਦਿਓ।
ਠੀਕ ਆ, ਆਹੋ, ਤੇ ਘੱਲਾਂਗੇ ਤੁਹਾਨੂੰ ਸ਼ਹਿਰ ਤੇ ਕੋਈ ਗੱਲ ਨੀ, ਲੈ ਆਇਓ ਕੱਪੜੇ, ਲਿਆਉਣੇ ਹੀ ਆ, ਹੁਣ ਠੰਡ ਹੋਣ ਡਈ ਆ।
ਹਾਂਜੀ, ਹੁਣ ਤੇ ਠੰਡ ਹੋ ਗਈ ਹੈ ਤੇ।
ਆਹੋ, ਕੋਟੀ ਲੈ ਆਵੀਂ, ਸ਼ਾਲ ਲੈ ਆਵੀਂ, ਮੋਟੇ ਸੂਟ ਦੋ ਤਿੰਨ ਲੈ ਆਵੀਂ ਹਨਾ।
ਹਾਂਜੀ, ਤੇ ਮੰਮੀ ਜੀ ਤੁਸੀਂ ਨਾਲ ਹੀ ਚੱਲ ਜਿਓ।
ਚਲੋ ਕੋਈ ਨੀ, ਵੇਖ ਲਾਂਗੇ।
ਹਾਂ, ਚਲੋ ਠੀਕ ਆ।
ਕਰ ਲਏ ਕੱਪੜੇ ਪ੍ਰੈਸ?
ਹਾਂਜੀ, ਕੱਪੜੇ ਹੋ ਗਏ ਜੇ ਪ੍ਰੈਸ।
ਠੀਕ ਆ।
ਚਲੋ ਠੀਕ ਹੈ ਫਿਰ।
ਠੀਕ ਵਾ। ਦੱਸ, ਮੁੰਡੇ ਦਾ ਹਾਲ ਵੇਖ ਲਾ, ਸ਼ਦਾਈਆ ਜੇ ਤੈਨੂੰ ਉਹ ਕੱਪੜਿਆਂ ਵੱਲੋਂ ਕਹਿੰਦੀ ਤੂੰ ਇਹਨੂੰ ਇੰਨੀ ਗੱਲ ਕਹਿ ਤੀ ਕੋਈ ਨੀ ਲੈ ਆਉਂਦੇ ਆ, ਕਰਦੇ ਮੰਮੀ ਨਾਲ ਗੱਲ ਤੇ ਲੈ ਆਉਂਦੇ ਆ। ਉਹਨੂੰ ਗਾੜੀਆਂ ਹੋਰ ਹੀ ਸੁਣਾਉਂਦਾ ਵਾ। ਇਹਨੇ ਖਰੇ ਮੇਥੋਂ ਛਿੱਤਰ ਖਾਣੇ ਆ, ਪਤਾ ਨੀ ਕਿਹੜੀ ਵਜ੍ਹਾ ਨਾਲ ਬੋਲਦਾ ਰਹਿੰਦਾ ਵਾ। ਇਹਨੂੰ ਸਾਡੇ ਕੋਈ ਮੰਗਣੇ ਉਹਨੇ ਕੱਪੜੇ, ਹੋਰ ਪਿੱਛੋਂ ਲਿਆ ਕੇ ਨੀ ਇਹ ਆਈ। ਦੱਸ ਪਿੱਛੋਂ ਉਹਨੇ ਕੀ ਲਿਆਉਣੇ ਸੀ? ਦੱਸ ਤੂੰ ਦੱਸ ਲੁੱਟਿਆ ਵਾ ਕੰਜਰਾ, ਪਿੱਛੇ ਦੀਆਂ ਮੱਤਾਂ ਬੜੀਆਂ ਦਿੰਦਾ ਵਾ। ਆ ਲੈਣ ਦੇ, ਨਾਲ ਕਰਨੀ ਮੈਂ ਗੱਲ। ਅਵਲ ਤੇ ਮੈਂ ਕੁੜੀ ਨੂੰ ਕਹਿਣਾ ਤੂੰ ਇਹਨੂੰ ਕਿਹਾ ਹੀ ਨਾ ਕਰ ਪੁੱਤ, ਮੈਨੂੰ ਹੀ ਮੇਰਾ ਪੁੱਤ ਦੱਸ ਦਿਆ ਕਰ, ਜੋ ਲੈਣਾ ਹੁੰਦਾ ਮੇਰੀ ਧੀ ਮੈਨੂੰ ਦੱਸਿਆ ਕਰ, ਕੋਈ ਗੱਲ ਨਹੀਂ ਆ। ਦਿਮਾਗ ਖਰਾਬ ਇਹਦਾ ਤੇ।
ਮੰਮੀ।
ਹਾਂਜੀ ਹਾਂਜੀ, ਆ ਜਾ ਵੀਰ।
ਆਇਆ, ਕੀ ਘੰਟੇ ਜੀ?
ਕੁਛ ਨੀ, ਮੈਂ ਸਬਜ਼ੀ ਬਣਾ ਕੇ ਹਟੀ ਓ।
ਠੀਕ ਠੀਕ ਆ। ਮੈਂ ਰਾਤ ਦੀ ਵੀਰਾ ਕਿੱਥੇ ਆ?
ਹਾਂ, ਰਾਜਦੀਪ ਤੇ ਪਤਾ ਨੀ ਸ਼ਹਿਰੋਂ ਆਏ ਹੁਣੇ, ਬਾਹਰ ਨੂੰ ਚਲ ਗਏ ਕਿਤੇ ਲੱਗਦਾ।
ਬਾਹਰ ਚਲ ਗਏ ਆ?
ਹਾਂ।
ਠੀਕ ਆ।
ਕੰਮ ਹੀ ਕੋਈ?
ਕੰਮ ਤੇ ਨਹੀਂ ਕੋਈ, ਮੈਂ ਘੁੰਮਣ ਜਾਣਾ ਘੜੀ ਕਿਤੇ, ਉਹਨੂੰ ਲੈ ਜਾਣਾ ਵੀਰ ਨੂੰ ਨਾਲ।
ਹਾਂ, ਕੀ ਗੱਲ, ਬੜਾ ਸੈਡ ਜਿਹਾ?
ਸੈਡ ਕਾਹਦਾ ਹੋਣਾ ਵਾ, ਜੋ ਤੁਹਾਨੂੰ ਪਤਾ ਹੀ ਆ ਕੀ ਹੁੰਦਾ ਘਰ।
ਫੇਰ ਲੜ ਪਈ ਮੰਮੀ ਅੱਜ?
ਆਹੋ, ਅੱਜ ਝਾੜੂ ਲੈ ਕੇ ਪਿੱਛੇ ਪਈ।
ਲੈ।
ਹਾਂ,
ਉਦੋਂ ਮੈਂ ਸਗੋਂ ਇੰਨਾ ਸਮਝਾ ਕੇ ਆਈ ਆ ਵੀ ਚੱਲ ਕੋਈ ਨੀ, ਨਿਆਣੇ ਸਿਆਣੇ ਆ, ਤੇ ਅੱਜ ਕੀ ਹੋ ਗਿਆ?
ਪਤਾ ਨੀ ਕੀ ਗੱਲ ਵਾ, ਅਸੀਂ ਤਾਂ ਫੋਨ ਵੇਖਣ ਡਏ ਸੀ ਬੜੇ ਮਜ਼ੇ ਨਾਲ, ਮੈਂ ਤੇ ਮਾਨ।
ਅੱਛਾ।
ਤੇ ਬਸ ਉੱਥੋਂ ਹੀ ਹੋ ਗਈ ਗੱਲ।
ਦੱਸ, ਚੱਲ ਕੋਈ ਗੱਲ ਨੀ, ਗੁੱਸਾ ਨਾ ਕਰਿਆ ਕਰ, ਮੰਮੀ ਦਾ ਉੱਤੇ ਦਿਮਾਗ ਲੱਗਦਾ ਥੋੜਾ ਜਿਹਾ ਹਿੱਲਿਆ।
ਤਹੀਂ ਤੇ ਪਤਾ ਨੀ ਹੁਣ ਹਿੱਲਿਆ ਕੀ ਹੋਇਆ।
ਉਹ ਭੂਈ ਨੀ ਨਾ ਲੱਭਦੀ ਹੁਣ ਲੜਨ ਨੂੰ, ਹੁਣ ਤੁਸੀਂ ਕਾਬੂ ਆ।
ਭੂਈ ਨੀ ਲੱਭਦੀ। ਹੂੰ, ਅਸੀਂ ਆ ਗਏ ਕਾਬੂ। ਉਹ ਤੇ ਅਸੀਂ ਮਸਾਂ ਹੀ ਆਪਣੀ ਜਾਨ ਛਡਾ ਕੇ ਆਏ, ਝਾੜੂ ਲੈ ਕੇ ਪੈ ਗਈ ਪਿੱਛੇ।
ਠੀਕ ਹੈ, ਚੱਲ ਫੋਨ ਕਰ ਲੈ ਰਾਜਦੀਪ ਨੂੰ, ਇੱਥੇ ਹੀ ਹੋਣਾ ਕਿਤੇ।
ਆਹੋ ਚਲੋ ਫਿਰ ਮੈਂ ਕਰ ਲੈਣਾ ਫੋਨ, ਕੋਈ ਨੀ।
ਆਹੋ, ਕੋਈ ਨੀ, ਤੂੰ ਇੱਧਰ ਆ ਜਾ ਕਰ, ਘੜੀ ਬਹਿ ਜਾ ਕਰ ਰਾਜਦੀਪ ਲਾਗੇ।
ਹਾਂ, ਆਹੋ ਆਹੋ, ਚੱਲ ਕੋਈ ਨੀ, ਉਹ ਤੇ ਨੀ ਕੋਈ ਗੱਲ।
ਆਹੋ, ਚੱਲ ਕੋਈ ਹਾਂ, ਨਹੀਂ ਬਣ ਗਈ, ਬਣ ਗਈ ਸਬਜ਼ੀ ਤੇ।
ਹਾਂ, ਤੁਸੀਂ ਬਣਾ ਲਓ ਸਬਜ਼ੀ, ਮੈਂ ਕਰਨਾ ਫੋਨ।
ਦੱਸ, ਐਵੇਂ ਨਿਆਣਿਆਂ ਦੇ ਦੁਆਲੇ ਹੋਈ ਰਹਿੰਦੀ ਆ, ਵੀ ਹੱਦ ਹੋ ਗਈ ਆ।
ਮਾਤਾ ਕੀ ਵੇਖੀ ਜਾਣ ਡੇ ਜੀ ਇੱਧਰ ਨੂੰ?
ਵੇਖਣਾ ਕੀ ਆ, ਕੋਠੇ ਤੇ ਤਾਂ ਪੁੱਤ ਮੈਂ ਚੜੀ ਹਾਂ ਤੈਨੂੰ ਹੀ ਵੇਖਣ ਵਾਸਤੇ। ਮੈਂ ਵੇਖਨੀ ਆ ਕਿੱਧਰ ਨੂੰ ਗਿਆ ਵਾ।
ਹੂੰ।
ਤੇ ਮੁੰਡਾ ਪੱਠੇ ਵੱਢਣ ਡਿਆ ਈ ਉਹ ਤੇ ਮੈਂ।
ਜਾਣਾ ਮੈਂ ਕਿੱਧਰ ਨੂੰ ਸੀ?
ਹਾਂ,
ਇੱਥੇ ਹੀ ਮੈਂ ਕਿ ਮੇਰੇ ਤੇ ਯਕੀਨ ਹੀ ਨਹੀਂ ਤੁਹਾਨੂੰ ਕਿ।
ਯਕੀਨ ਤੇ ਹੈਗਾ ਵਾ। ਤੇ ਉਹ ਮੁੰਡਾ ਪੱਠੇ ਵੱਢਣ ਡਿਆ ਤੇ ਉਹਦੇ ਵੱਲ ਵੇਖ ਕੇ ਨਾ ਤੇ ਮੈਨੂੰ ਬੜਾ ਆਉਣ ਡਿਆ ਈ ਉਹ ਮਨ 'ਚ ਵੀ ਵੇਖ ਲਾ ਸਾਡੀ ਪੈਲੀ ਆ, ਅਸੀਂ ਠੇਕੇ ਤੇ ਦੇ ਛੱਡੀ ਉਹ, ਤੇ ਸਾਡੀ ਪੈਲੀ 'ਚ ਅਸੀਂ ਪੱਠੇ ਬੀਜ ਕੇ ਅਗਲੇ ਤੇ ਡੰਗਰ ਰੱਖੇ ਆ ਉਹਨਾਂ ਨੇ ਤੇ ਦੁੱਧ ਵੇਚਦੇ ਆ ਉਹ, ਹੈਂ, ਤੇ ਅਸੀਂ ਉਹਨਾਂ ਦੇ ਘਰੋਂ ਹੀ ਮੁੱਲ ਦੁੱਧ ਲਿਆਉਂਦੇ ਆ।
ਹੂੰ। ਹੂੰ। ਹੂੰ।
ਤੇ ਜੇ ਤੂੰ ਵੀ ਦੋ ਡੰਗਰ ਰੱਖ ਲੈ ਤੇ ਕੀ ਆ?
ਉਹ ਮਾਤਾ, ਡੰਗਰਾਂ ਨਾਲ ਡੰਗਰ ਹੋਣਾ ਪੈਂਦਾ ਵਾ।
ਲੈ।
ਸਹੀ ਹੈ।
ਤੇ ਫੇਰ ਕੀ ਆ?
ਤੁਹਾਡਾ ਕੀ ਇਰਾਦਾ ਵੀ ਮੈਂ ਵੀ ਡੰਗਰਾਂ ਵਾਂਗੂ ਢੁੱਡਾ ਮਾਰਿਆ ਕਰਾਂ?
ਮੇਰੀ ਗੱਲ ਸੁਣ, ਜਿਨ੍ਹਾਂ ਨੇ ਰੱਖੇ ਆ ਕੀ ਗੱਲ ਉਹ ਢੁੱਡਾ ਮਾਰਦੇ ਆ? ਕਿੱਦਾਂ ਦੀਆਂ ਗੱਲਾਂ।
ਓਏ ਉਹ ਢੁੱਡਾ ਮਾਰਨ ਵਾਲਾ ਕੰਮ ਹੀ ਹੁੰਦਾ ਵਾ।
ਚੱਲ ਗਾ।
ਹੋਰ ਕੀ, ਕਦੇ ਉਹਨੂੰ ਪਰੇ ਕਰ, ਹੱਥ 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 ਕਰਦੇ ਰਹੋ। ਮੇਰੇ ਕੋਲ ਨੀ ਇਹ ਕੰਮ ਹੁੰਦੇ। ਨਾਲੇ ਠੇਕੇ ਤੇ ਦਿੱਤੀ, ਅਗਲਿਆਂ ਪੱਠੇ ਬੀਜ ਕੇ ਤੇ ਵੱਢਣੇ ਹੀ ਆ।
ਨਹੀਂ, ਮੇਰੀ ਗੱਲ ਸੁਣ, ਹਾਂ, ਜੇ ਅਸੀਂ ਠੇਕੇ ਤੇ ਦਿੱਤੀ ਆ ਤੇ ਪੱਠੇ ਬੀਜਦੇ ਆ, ਵੱਢਦੇ ਆ ਤੇ ਡੰਗਰ ਰੱਖੇ ਆ ਉਹਨਾਂ ਨੇ, ਨਾਲੇ ਦੁੱਧ ਵੇਚਦੇ ਆ। ਉਹਦੀ ਘਰ ਵਾਲੀ ਪਤਾ ਪਾਥੀਆਂ ਪੱਥਦੀ ਆ ਤੇ ਨਾਲੇ ਉਹ ਪਾਥੀਆਂ ਵੇਚਦੀ ਆ, ਤੇ ਕਿੰਨੀ ਆਮਦਨ ਵਾ।
ਲੈ, ਪਾਥੀਆਂ ਵੇਚ ਕੇ ਬੜੀ ਆਮਦਨ ਆ, ਹੀਰੇ ਗਾ।
ਲੈ, 2 ਰੁਪਈਆਂ ਦੀ ਇੱਕ ਪਾਥੀ ਤੇ ਹਰ ਦੇ 3 ਰੁਪਈਏ ਦੀ ਹੋ ਗਈ ਆ।
ਹੂੰ।
ਇੰਨੀਆਂ ਇੰਨੀਆਂ ਪਾਥੀਆਂ ਪੱਥਦੀਆਂ ਨੇ ਲੋਕੀ ਜਿਨ੍ਹਾਂ ਨੇ ਵੇਚਣੀਆਂ ਨੇ।
ਪਾਥੀ ਵੀ ਮਹਿੰਗੀ ਕਰਤੀ ਮੋਦੀ ਨੇ।
ਆਹੋ, ਮੋਦੀ ਨੇ ਨੀ, ਬੀਬੀਆਂ ਨੇ ਕੀਤੀ ਜਿਹੜੀਆਂ ਪੱਥਦੀਆਂ ਨੇ, ਮੋਦੀ ਨੇ ਕਰਤੀ ਆ।
ਹਾਂ।
ਤੇ ਮੋਦੀ ਨੇ ਗੈਸ ਬਥੇਰੀ ਮਹਿੰਗੀ ਕੀਤੀ ਆ। ਐਰਕਾ ਠੇਕਾ ਮੁੱਕਦਾ ਵਾ ਨਾ, ਚੁੱਪ ਕਰਕੇ ਤੇ ਆਪ ਬੀਜਿਆ ਕਰ ਹੁਣ ਪੈਲੀ।
ਉਹ ਚੱਲ ਵੇਖਾਂਗੇ ਮੰਮੀ।
ਅਜੇ ਤੇਰੇ ਸਹੁਰਿਆਂ ਨੂੰ ਇੰਨਾ ਨੀ ਗਾ ਪਤਾ ਵੀ ਪੈਲੀ ਇਹਨਾਂ ਠੇਕੇ ਤੇ ਦਿੱਤੀ ਆ।
ਤੇ ਪਤਾ ਲੱਗ ਜੂ, ਫੇਰ ਕੀ ਕਰ ਲੈਣਗੇ?
ਉਹਨਾਂ ਆਖਣਾ ਬੁੱਛਾ ਕੀ ਕਰਦਾ ਵਿਹਲਾ ਤੇਰਾ।
ਐਡੀ ਗੱਲ ਨਹੀਂ ਆ।
ਹੁਣ ਮੈਂ ਥੋੜਾ ਉਹਨਾਂ ਨੂੰ ਦੱਸਣਾ ਵਾ ਵੀ ਇਹ ਪੀਂਦਾ ਸੀ ਸ਼ਰਾਬ ਤੇ ਮੈਂ ਤਾਂ ਪੈਲੀ ਠੇਕੇ ਤੇ ਦੇ ਛੱਡਦੀ ਹਾਂ।
ਗੱਲ ਕਰਕੇ ਦੱਸਣ ਭਲਾ ਕੋਈ। ਉਹ ਮਾਮੇ ਲੱਗਦੇ ਇੱਥੇ ਆ ਕੇ ਬੋਲਣਗੇ।
ਨਹੀਂ, ਮੇਰੀ ਗੱਲ ਸੁਣ, ਤੂੰ ਉਹਦੇ ਦੁਆਲੇ ਕਿਉਂ ਹੋਇਆ ਰਹਿਣਾ ਵਾ? ਉਹ ਕਹਿਣ ਡਈ ਵੀ ਮੈਂ ਕੱਪੜਿਆਂ ਵੱਲੋਂ ਕਿਹਾ ਸੀ, ਗਰਮ ਕੱਪੜੇ ਲਿਆਉਣ ਵੱਲੋਂ, ਤੇ ਮੇਰੇ ਦੁਆਲੇ ਹੋ ਜਾਂਦਾ ਵਾ।
ਮੇਰੀ ਮਿੱਲ ਵਾ ਗਰਮ ਕੱਪੜੇ ਦੀ?
ਹਾਂ।
ਆਹੋ।
ਮਿਲ ਨਹੀਂ ਆ ਗਈ, ਉਹਨੇ ਆਪਣੇ ਮਾਂ ਪਿਓ ਨੂੰ ਉਹਨੂੰ ਦੱਸ ਦੇਣਾ, ਭਰਾ ਭਰਜਾਈਆਂ ਨੂੰ।
ਤੇ ਦੱਸ ਦੇ, ਆਪੇ ਦੇ ਜਾਣਗੇ ਫਿਰ। ਚੰਗਾ ਸਗੋਂ ਦੱਸੇਗੀ ਤੇ ਸਾਡਾ ਤੇ ਖਰਚਾ ਬਚੂ।
ਤੂੰ ਉਹਨੂੰ ਇਹ ਗੱਲ ਕਹਿਣਾ, ਪਿੱਛੋਂ ਨਹੀਂ ਲੈ ਕੇ ਆਈ, ਪਿੱਛੋਂ ਕੀ ਲਿਆਉਂਦੀ ਉਹ? ਤੁਸੀਂ ਵਿਆਹ ਦੇ ਵਿੱਚ ਬਣਾਏ ਸੀ ਉਹਦੇ ਗਰਮ ਕੱਪੜੇ?
ਜਿੰਨਾ ਉੱਥੇ ਉਹਨਾਂ ਨੇ ਜੰਮੀ ਪਾਲੀ, ਉਹਨਾਂ ਦਾ ਕੰਮ ਕਰਦੀ ਦੀ ਦੇ ਨਹੀਂ ਸਕਦੇ?
ਦੇ ਨਹੀਂ ਸਕਦੇ। ਇਸ ਤਰ੍ਹਾਂ ਨਹੀਂ ਕਹੀਦਾ ਹੁੰਦਾ। ਮੇਰੀ ਗੱਲ ਸੁਣ, ਰਿਸ਼ਤੇ ਜਿਹੜੇ ਆ ਨਾ ਰੁੱਖਾਂ ਨਾਲ ਨੀ ਗੇ ਲੱਗੇ। ਵੇਖ ਲਾ ਤੇਰਾ ਰਿਸ਼ਤਾ ਮੈਂ ਕਿੱਦਾਂ ਲਿਆ ਵਾ, ਠੀਕ ਆ ਨਾ? ਹੁਣ ਜੇ ਤੇਰਾ ਘਰ ਵਸਿਆ ਵਾ ਨਾ ਤੇ ਇਹਨੂੰ ਵਸਦਾ ਰਹਿਣ ਦੇ, ਮਾੜੀਆਂ ਮੱਤਾਂ ਨਾ ਲੈ। ਮੈਨੂੰ ਤਾਂ ਲੱਗਦਾ ਵੀ ਤੈਨੂੰ ਕੋਈ ਬਾਹਰੋਂ ਹੀ ਚੁੱਕਦਾ ਵਾ, ਕੋਈ ਮਾੜੀ ਮੱਤ ਦਿੰਦਾ ਵਾ ਤੈਨੂੰ।
ਆਹੋ, ਚੁੱਕਦਾ ਮੈਨੂੰ ਇੱਥੇ।
ਤੇ ਹੈ ਨਹੀਂ ਤੂੰ ਇਸ ਤਰ੍ਹਾਂ ਦਾ। ਹੁਣ ਹੀ ਹੋ ਗਿਆ ਵਾ। ਉਹ ਮੈਨੂੰ ਪੁੱਛਣ ਡਈ ਆਂਦੀ, ਮੰਮੀ ਜੀ ਸ਼ੁਰੂ ਤੋਂ ਇਸ ਤਰ੍ਹਾਂ ਦੇ ਆ। ਮੈਂ ਸ਼ੁਰੂ ਤੋਂ ਇਹਨੇ ਕਿਹਦੇ ਨਾਲ ਇਸ ਤਰ੍ਹਾਂ ਕਰਨਾ ਸੀ, ਹੁਣ ਤੂੰ ਆਈ ਪੁੱਤ ਤੇਰੇ ਨਾਲ ਹੀ ਕਰਦਾ ਵਾ, ਮੈਨੂੰ ਕੀ ਪਤਾ ਕਿਉਂ ਕਰਦਾ ਵਾ।
ਉਹ ਮੈਂ ਤਾਂ ਕੀ ਕਰਾਂ, ਗੱਲਾਂ ਹੀ ਉਦਾਂ ਦੀਆਂ ਕਰਦੀ ਰਹਿੰਦੀ ਵੜਵੀਆਂ ਜੀਆਂ। ਕੋਈ ਚੰਗੀ ਗੱਲ ਤੇ ਇਹਨੇ ਕਰਨੀ ਨਹੀਂ।
ਨਾ ਵੇ।
ਕਦੇ ਮੈਨੂੰ ਆਹ ਬਣਾ ਦੋ, ਕਦੇ ਉਹ ਕਰ ਦੋ, ਇਹ ਕਰ ਦੋ, ਮੈਨੂੰ ਪੇਕੇ ਲੈ ਜਾਓ।
ਮੇਰੀ ਗੱਲ ਸੁਣ ਹਾਂ, ਹੁਣ ਠੰਡ ਆਈ ਆ, ਕੀ ਗੱਲ ਉਹਨੂੰ ਠੰਡ ਵਾਲਾ ਕੋਈ ਲੀੜਾ ਚਾਹੀਦਾ ਨਹੀਂ ਆ? ਕੋਈ ਦੋ ਤਿੰਨ ਉਹਨੂੰ ਮੋਟੇ ਸੂਟ ਲਿਆ ਦੇ, ਕੋਈ ਕੋਟੀ ਸਵੈਟਰ ਲਿਆ ਦੇ ਉਹਨੂੰ, ਸ਼ਾਲ ਸ਼ੂਲ ਲਿਆ ਦੇ, ਕੋਈ ਸਟੋਲ ਸਟਾਲ ਲਿਆ ਦੇ। ਹੋਰ ਉਹਨੇ ਵਿਚਾਰੀ ਨੇ ਕੀ ਲੈਣਾ ਵਾ? ਬੂਟ ਲਿਆ ਦੇ ਘਰ ਪਾਉਣ ਵਾਸਤੇ।
ਤੇ ਲਿਆ ਦੋ ਹਾਂ, ਮੇਰੇ ਕੋ ਕੀ ਹੈ, ਤੁਹਾਡੇ ਕੋਲ ਹੀ ਆ ਸਾਰਾ ਕੁਝ। ਆ ਜਿਹੜੀ ਠੇਕੇ ਠੇਕੇ ਦੀ ਗੱਲ ਕਰਨ ਦੇ ਤੇ ਪੈਸੇ ਤੁਸੀਂ ਲੈਂਦੇ ਜੇ।
ਮੇਰੀ ਗੱਲ ਸੁਣ, ਤੂੰ ਉਹਨੂੰ ਕਿਉਂ ਕਹਿੰਦਾ ਵੀ ਮੇਰੇ ਕੋਲ ਕੀ ਆ, ਮੈਂ ਨਹੀਂ ਲਿਆ ਕੇ ਦੇਣੇ, ਪਿੱਛੋਂ ਲੈ ਆਇਆ, ਉੱਥੋਂ ਲੈ ਆਇਆ, ਇੱਧਰੋਂ ਲੈ ਆਇਆ ਹੈ? ਸਿੱਧਾ ਹੀ ਕਿਹਾ ਵੀ ਕੋਈ ਗੱਲ ਨਹੀਂ, ਲਿਆ ਦਾਂਗੇ, ਮੰਮੀ ਨਾਲ ਕਰਨੀ ਆ ਗੱਲ ਤੇ ਜਾਂਦੇ ਕਿਸੇ ਵੇਲੇ ਸ਼ਹਿਰ ਤੇ ਲੈ ਆਉਂਦੇ ਆ।
ਚੱਲ ਬਾਬਾ, ਉਹਨੂੰ ਮੈਂ ਗਾਂਹ ਤੋਂ ਕਿਹਾ ਨਹੀਂ ਕਰਨਾ, ਉਹਨੂੰ ਮੈਂ ਏਦਾਂ ਜੇਬ ਕੱਢ ਕੇ ਵਿਖਾ ਦਿਆ ਕਰਨੀ ਵੀ ਆ ਵੇਖ ਲਾ।
ਜੇਬਾਂ ਨਹੀਂ ਇੱਥੇ ਖਾਲੀ ਕਰਕੇ।
ਆਹੋ।
ਉਹਨੇ ਕਹਿਣਾ ਕੰਗਾਲ ਚ। ਏਦਾਂ ਨੀ ਕਹੀਦਾ ਹੁੰਦਾ ਪੁੱਤ, ਕਹੀਦਾ ਵਾ।
ਚੱਲ ਠੀਕ ਆ, ਆ ਜਾਓ ਥੱਲੇ।
ਗੱਲਾਂ ਬੜੀਆਂ ਦੱਸਦੀ ਆ ਉਹ ਤੇਰੀਆਂ ਮੈਨੂੰ, ਇਸ ਤਰ੍ਹਾਂ ਨਾ ਮੈਨੂੰ ਲਾਮੇ ਲੂਮੇ ਦਵਾਈ ਹੁਣ।
ਚੱਲ ਚੰਗਾ, ਲਾਮੇ ਤੁਸੀਂ ਲੈਂਦੇ ਰਿਹਾ ਕਰੋ।
ਆਹੋ।
ਤੁਸੀਂ ਵਿਹਲਿਆਂ ਕੀ ਕਰਨਾ।
ਵੀ ਸ਼ਹਿਰ ਜਾਵਾਂਗੇ ਕੱਲ ਤੇ ਲੈ ਆਵਾਂਗੇ ਉਹਨੂੰ ਕਹੀਂ ਲੀੜੇ।